ਬੇਟਾ, ਅੱਜ ਆਪਾਂ ਕਰਨ ਜਾ ਰਹੇ ਹਾਂ 12ਵੀਂ ਕਲਾਸ ਇਲੈਕਟਿਵ ਪੰਜਾਬੀ Nikki khani ਵਾਲਾ ਕੁਐਸਚਨ, ਠੀਕ ਆ? ਇਹਦੇ ਤੱਤਾਂ ਬਾਰੇ ਪੜ੍ਹਨਾ ਵਾ। ਸਟਾਰਟਿੰਗ 'ਚ ਸਭ ਤੋਂ ਪਹਿਲਾਂ ਤੁਸੀਂ ਇਸੇ ਤਰ੍ਹਾਂ ਯਾਦ ਕਰ ਸਕਦੇ ਹੋ, ਠੀਕ ਆ? 6 ਤੱਤ ਆ ਇਹਦੇ, ਇੰਪੋਰਟੈਂਟ ਤੱਤ ਆ। ਫਸਟ ਕਥਾ ਵਸਤੂ, ਸੈਕਿੰਡ ਪਾਤਰ ਚਿੱਤਰਨ, ਥਰਡ ਵਾਰਤਾਲਾਪ, ਫੋਰਥ ਵਾਤਾਵਰਣ, ਫਿਫਥ ਭਾਸ਼ਾ ਤੇ ਸ਼ੈਲੀ ਔਰ ਸਿਕਸ ਹੈਗਾ ਉਦੇਸ਼। ਠੀਕ ਆ ਬੇਟਾ? ਤੁਸੀਂ ਇਦਾਂ ਨੰਬਰਿੰਗ ਕਰਕੇ ਕੁਐਸਚਨ ਨੂੰ ਯਾਦ ਕਰ ਸਕਦੇ ਹੋ, ਤੁਹਾਡੇ ਲਈ ਈਜ਼ੀ ਹੋ ਜਾਊਗਾ। ਠੀਕ ਆ? ਉਸ ਤੋਂ ਬਾਅਦ ਤੁਸੀਂ ਕੱਲੇ ਕੱਲੇ ਨੂੰ ਡਿਫਾਈਨ ਕਰ ਦੇਣਾ। ਸਭ ਤੋਂ ਪਹਿਲਾਂ ਪਰਿਭਾਸ਼ਾਵਾਂ ਦੇਣੀਆਂ ਨਿੱਕੀ ਕਹਾਣੀ ਦੀਆਂ। ਇੱਕ ਆਉਂਦੀ ਆ, ਇੱਕ ਲਿਖ ਦੋ, ਦੋ ਆਉਂਦੀਆਂ, ਦੋ ਲਿਖ ਦੋ। ਠੀਕ ਆ? ਆਜੋ ਕਰਦੇ ਆ ਸਟਾਰਟ। ਆਧੁਨਿਕ ਪੰਜਾਬੀ ਨਿੱਕੀ ਕਹਾਣੀ ਦਾ ਵਰਤਮਾਨ ਮੁਹਾਂਦਰਾ ਪੱਛਮੀ ਕਹਾਣੀ ਦੀ ਦੇਣ ਹੈ। ਠੀਕ ਆ ਬੇਟਾ? ਪੱਛਮੀ ਕਹਾਣੀ ਮਤਲਬ ਪੱਛਮੀ ਸਾਹਿਤ ਦੇ ਵਿੱਚ ਜਿਹੜੀ ਕਹਾਣੀ ਲਿਖੀ ਜਾਂਦੀ ਸੀ, ਉਹਦੇ ਕਰਕੇ ਹੌਲੀ ਹੌਲੀ ਫਿਰ ਪੰਜਾਬੀ 'ਚ ਲਿਖੀ ਜਾਣ ਲੱਗੀ। ਮਤਲਬ ਕੀ ਆ, ਪਹਿਲਾਂ ਅੰਗਰੇਜ਼ੀ 'ਚ ਲਿਖੀ ਜਾਂਦੀ ਸੀ। ਪੱਛਮੀ ਆਲੋਚਕਾਂ ਨੇ ਨਿੱਕੀ ਕਹਾਣੀ ਦੇ ਸਰੂਪ ਨੂੰ ਬਿਆਨ ਕਰਨ ਦੀ ਕੋਸ਼ਿਸ਼ ਕੀਤੀ ਹੈ। ਇੱਕ ਆਲੋਚਕ ਦੇ ਅਨੁਸਾਰ ਬੇਟਾ, ਕਹਾਣੀ ਜਿਹੜੀ ਆ ਉਹ ਘੋੜ ਦੌੜ ਵਾਂਗ ਹੁੰਦੀ ਹੈ। ਜਿਸ ਤਰ੍ਹਾਂ ਘੋੜ ਦੌੜ ਦਾ ਆਦਿ ਅਤੇ ਅੰਤ ਮਹੱਤਵ ਰੱਖਦਾ, ਮਤਲਬ ਉਹਦੀ ਸ਼ੁਰੂਆਤ ਅਤੇ ਅੰਤ ਮਹੱਤਵ ਰੱਖਦਾ, ਇਸੇ ਤਰ੍ਹਾਂ ਕਹਾਣੀ ਦਾ ਆਦਿ ਅਤੇ ਅੰਤ ਵਿਸ਼ੇਸ਼ ਮਹੱਤਵ ਰੱਖਦਾ। ਇੱਕ ਤਾਂ ਤੁਸੀਂ ਡੈਫੀਨੇਸ਼ਨ ਇਹ ਲਿਖਣੀ ਆ। ਇੱਕ ਬੇਟਾ ਤੁਸੀਂ ਲਿਖ ਦੇਣੀ ਆ, ਐਡਗਰ ਐਲਨ ਪੋ ਦਾ ਕਥਨ ਹੈ, ਕਹਾਣੀ ਇੱਕ ਅਜਿਹੀ ਨਿੱਕੀ ਰਚਨਾ ਹੈ ਜਿਸ ਨੂੰ ਇੱਕੋ ਬੈਠਕ ਵਿੱਚ ਪੜ੍ਹਿਆ ਜਾ ਸਕੇ ਅਤੇ ਪਾਠਕਾਂ ਦੇ ਉੱਤੇ ਆਪਣਾ ਤਿੱਖਾ ਪ੍ਰਭਾਵ ਪਾ ਸਕੇ। ਠੀਕ ਆ? ਇਹ ਦੋ ਡੈਫੀਨੇਸ਼ਨ ਲਿਖਣੀ ਆ, ਈਜ਼ੀ ਹੈ ਬੇਟਾ, ਦੋ ਵਾਰ ਪੜੋਗੇ ਤੁਹਾਨੂੰ ਯਾਦ ਹੋ ਜਾਣੀ ਆ। ਠੀਕ ਆ? ਉਸ ਤੋਂ ਬਾਅਦ ਬੇਟਾ ਤੁਸੀਂ ਲਿਖਣਾ ਇਹਦੇ ਵਿਸ਼ੇਸ਼ ਗੁਣ। ਇਹਦੇ ਪੰਜ ਗੁਣ ਤੁਸੀਂ ਲਿਖ ਦੇਣੇ ਇੱਕੋ ਹੀ ਲਾਈਨ ਦੇ ਵਿੱਚ। ਇੱਕ ਤਾਂ ਹੈਗਾ ਨਿੱਕਾ ਆਕਾਰ, ਇੱਕ ਪ੍ਰਭਾਵ ਦੀ ਇਕਾਗਰਤਾ, ਠੀਕ ਆ, ਕਲਾਤਮਕਤਾ, ਰੌਚਕਤਾ ਤੇ ਗਤੀਸ਼ੀਲਤਾ। ਇਹ ਇਹਦੇ ਪੰਜ ਵਿਸ਼ੇਸ਼ ਗੁਣ ਆ। ਠੀਕ ਆ? ਹੁਣ ਆਪਾਂ ਗੱਲ ਕਰਾਂਗੇ ਬੇਟਾ ਤੱਤਾਂ ਦੀ। ਤੱਤ ਹੈਗੇ ਇਹਦੇ 6, ਠੀਕ ਆ? ਪਹਿਲਾ ਤੱਤ ਹੈਗਾ ਕਥਾ ਵਸਤੂ। ਕਥਾ ਵਸਤੂ ਨਿੱਕੀ ਕਹਾਣੀ ਦਾ ਪ੍ਰਮੁੱਖ ਤੱਤ ਹੈ। ਇਸ ਨੂੰ ਕਹਾਣੀ ਦਾ ਪਲਾਟ ਜਾਂ ਗੋਂਦ ਵੀ ਕਿਹਾ ਜਾਂਦਾ ਹੈ। ਬੇਟਾ, ਮੈਂ ਪਿਛਲੇ ਕੁਐਸਚਨ 'ਚ ਨਾ ਤੁਹਾਨੂੰ ਪਲਾਟ ਤੇ ਗੋਂਦ ਬਾਰੇ ਦੱਸ ਚੁੱਕੀ ਆ ਵੀ ਕੀ ਹੁੰਦਾ। ਜਿਸ ਤਰ੍ਹਾਂ ਇੱਕ ਮਕਾਨ ਬਣਾਉਣ ਲਈ ਸਭ ਤੋਂ ਪਹਿਲਾਂ ਨੀਂਹ ਭਰਨੀ ਪੈਂਦੀ ਹੈ ਨਾ, ਇਸੇ ਤਰ੍ਹਾਂ ਕੋਈ ਵੀ ਸਾਹਿਤਿਕ ਰਚਨਾ ਲਿਖਣ ਲਈ ਪਹਿਲਾਂ ਪਲਾਟ ਤੇ ਗੋਂਦ ਜ਼ਰੂਰੀ ਹੁੰਦਾ। ਉਹਦੇ ਉੱਤੇ ਹੀ ਸਾਰੀ ਰਚਨਾ ਜਿਹੜੀ ਆ ਉਹ ਸਟੈਂਡ ਕਰਦੀ ਆ। ਠੀਕ ਆ?
ਮਨੁੱਖੀ ਜੀਵਨ ਦੀ ਹਰ ਇੱਕ ਘਟਨਾ ਕਹਾਣੀ ਦੀ ਕਥਾ ਵਸਤੂ ਬਣਨ ਦੀ ਸੰਭਾਵਨਾ ਰੱਖਦੀ ਹੈ। ਕਹਾਣੀ ਦਾ ਉਦੇਸ਼ ਕਿਉਂਕਿ ਜੀਵਨ ਦੇ ਕਿਸੇ ਪੱਖ ਜਾਂ ਮਨੁੱਖੀ ਸੁਭਾਅ ਦੇ ਕਿਸੇ ਪੱਖ ਉੱਤੇ ਰੋਸ਼ਨੀ ਪਾਉਣਾ ਹੁੰਦਾ ਹੈ, ਇਸੇ ਕਰਕੇ ਕਹਾਣੀ ਸਾਡੇ ਜੀਵਨ ਨਾਲ ਵੱਧ ਤੋਂ ਵੱਧ ਸੰਬੰਧ ਰੱਖਦੀ ਹੈ। ਠੀਕ ਆ। ਕਹਾਣੀ ਦੇ ਵਿੱਚ ਰੌਚਕਤਾ ਹੋਣਾ ਜ਼ਰੂਰੀ ਆ, ਪ੍ਰਭਾਵਸ਼ੀਲਤਾ ਹੋਣਾ ਜ਼ਰੂਰੀ ਆ। ਇਹ ਤਾਂ ਹੀ ਹੋਊਗੀ ਆ ਜੇ ਕਹਾਣੀ ਸਾਡੇ ਰੋਜ਼ਾਨਾ ਜੀਵਨ ਦੀਆਂ ਸਥਿਤੀਆਂ ਨੂੰ ਬਿਆਨ ਕਰੂਗੀ। ਠੀਕ ਆ, ਜਿਹੜੀਆਂ ਕਿ ਪ੍ਰਭਾਵਸ਼ਾਲੀ ਵੀ ਹੋਣ ਤੇ ਸਧਾਰਨ ਵੀ ਹੋਣ। ਸਮਝ ਆ ਰਿਹਾ ਨਾ ਬੇਟਾ ਵੀ ਕਹਾਣੀ ਕੀ ਆ, ਮਨੁੱਖੀ ਜੀਵਨ ਦੇ ਨਾਲ ਸੰਬੰਧਿਤ ਹੋਣੀ ਚਾਹੀਦੀ ਆ। ਜਿਹੜਾ ਕਹਾਣੀ ਦਾ ਕਥਾਨਕ ਆ ਬੇਟਾ, ਉਹ ਸੰਖੇਪ ਅਤੇ ਸਰਲ ਹੁੰਦਾ ਹੈ, ਇਦਾਂ ਹੀ ਲਿਖਣਾ ਤੁਸੀਂ। ਠੀਕ ਆ। ਇਹਦਾ ਆਰੰਭ ਆ ਜਿਹੜਾ ਉਹ ਨਾਟਕੀ ਹੁੰਦਾ ਵਾ। ਕਹਾਣੀ ਦੀ ਜਿਹੜੀ ਸਮੱਸਿਆ ਹੁੰਦੀ ਆ ਉਹ ਪਹਿਲੇ ਵਾਕ ਦੇ ਵਿੱਚ ਹੀ ਪਤਾ ਲੱਗ ਜਾਂਦੀ ਆ। ਠੀਕ ਆ। ਕਹਾਣੀ ਫਿਰ ਮਗਦੇ ਕਾਰਜ ਨਾਲ ਆਪਣੇ ਸਿਖਰ ਵੱਲ ਵੱਧਦੀ ਆ ਤੇ ਜਿਹੜਾ ਅੰਤ ਆ ਕਹਾਣੀ ਦਾ ਉਹ ਚਟਪਟਾ, ਸੁਝਾਊ ਅਤੇ ਹੈਰਾਨੀਜਨਕ ਹੁੰਦਾ ਹੈ। ਠੀਕ ਆ। ਤੁਸੀਂ ਇਹ ਇਦਾਂ ਹੀ ਲਾਈਨਾਂ ਲਿਖ ਦੇਣੀਆਂ ਵੀ ਸਟਾਰਟਿੰਗ ਕਿੱਦਾਂ ਹੁੰਦਾ, ਫਿਰ ਮਿਡ ਤੇ ਜਾ ਕੇ ਕਿੱਦਾਂ ਹੁੰਦਾ ਤੇ ਫਿਰ ਐਂਡਿੰਗ ਕਿੱਦਾਂ ਹੁੰਦੀ ਆ। ਠੀਕ ਆ। ਇਸੇ ਮੰਤਵ ਲਈ ਇਹ ਕਹਾਣੀ ਦਾ ਕਥਾਨਕ ਆ ਜਿਹੜਾ ਉਹ ਸੰਜਮ ਤੇ ਸੰਖੇਪਤਾ ਦਾ ਧਾਰਨੀ ਹੋਣਾ ਚਾਹੀਦਾ ਹੈ। ਕਹਾਣੀ ਦੀ ਜਿਹੜੀ ਗੋਂਦ ਆ ਉਹ ਪੀਡੀ ਅਤੇ ਚੁਸਤ ਹੁੰਦੀ ਹੈ। ਇਹ ਹੋ ਗਿਆ ਬੇਟਾ ਕਹਾਣੀ ਦਾ ਕਥਾ ਵਸਤੂ, ਫਸਟ ਪੁਆਇੰਟ ਹੋ ਗਿਆ ਤੁਹਾਡਾ। ਅਗਲਾ ਪੁਆਇੰਟ ਹੋ ਗਿਆ ਪਾਤਰ ਚਿੱਤਰਨ। ਯਾਦ ਰੱਖਣਾ, ਪਹਿਲਾ ਪੁਆਇੰਟ ਕਥਾ ਵਸਤੂ ਕਹਿ ਸਕਦੇ ਹੋ, ਕਥਾਨਕ ਕਹਿ ਸਕਦੇ ਹੋ, ਪਲਾਟ ਕਹਿ ਸਕਦੇ ਹੋ, ਗੋਂਦ ਕਹਿ ਸਕਦੇ ਹੋ। ਠੀਕ ਆ। ਅਗਲਾ ਹੈਗਾ ਬੇਟਾ ਪਾਤਰ ਚਿੱਤਰਨ। ਪਾਤਰ ਚਿੱਤਰਨ ਦਾ ਕਹਾਣੀ ਵਿੱਚ ਮਹੱਤਵਪੂਰਨ ਸਥਾਨ ਹੈ। ਕਹਾਣੀਕਾਰ ਘਟਨਾ ਨੂੰ ਵਿਸ਼ੇਸ਼ ਪ੍ਰਸੰਗ ਦੇ ਵਿੱਚ ਪੇਸ਼ ਕਰਦਾ ਹੈ ਤੇ ਅਜਿਹਾ ਪ੍ਰਸੰਗ ਦੇਣ ਲਈ ਉਹ ਪਾਤਰਾਂ ਦੀ ਸਿਰਜਣਾ ਕਰਦਾ ਵਾ। ਠੀਕ ਆ। ਇਸੇ ਕਰਕੇ ਪਾਤਰ ਚਿੱਤਰਨ ਦੀ ਸਫਲਤਾ ਦੇ ਆਧਾਰ ਉੱਤੇ ਹੀ ਕਹਾਣੀ ਦੀ ਸਫਲਤਾ ਨਿਰਭਰ ਕਰਦੀ ਆ। ਇਹਦਾ ਕੀ ਮਤਲਬ ਆ ਬੇਟਾ? ਜੇ ਪਾਤਰਾਂ ਨੂੰ ਵਧੀਆ ਢੰਗ ਨਾਲ ਕਹਾਣੀ 'ਚ ਦਰਸਾਇਆ ਗਿਆ ਹੋਊਗਾ ਤਾਂ ਹੀ ਉਹ ਕਹਾਣੀ ਪਾਠਕਾਂ ਨੂੰ ਵਧੀਆ ਲੱਗਦੀ ਆ। ਠੀਕ ਆ। ਕਹਾਣੀ ਵਿੱਚ ਪਾਤਰਾਂ ਦੀ ਗਿਣਤੀ ਜ਼ਿਆਦਾ ਨਹੀਂ ਹੁੰਦੀ, ਇਹ ਦੱਸ ਦੇਣਾ ਤੁਸੀਂ। ਇਸ ਦੇ ਨਾਲ ਹੀ ਸਿਰਫ ਖਾਸ ਪਾਤਰਾਂ ਦੇ ਚਰਿੱਤਰ ਨੂੰ ਮਤਲਬ ਨਿਖਾਰਿਆ ਜਾਂਦਾ ਹੈ। ਠੀਕ ਹੈ, ਤਾਂ ਜੋ ਕੀ ਆ ਕਹਾਣੀ ਦੇ ਨਿਸ਼ਚਿਤ ਆਕਾਰ ਵਿੱਚ ਜੀਵਨ ਦਾ ਇੱਕ ਸਜੀਵ ਬਿੰਬ ਪੇਸ਼ ਕੀਤਾ ਜਾ ਸਕੇ। ਠੀਕ ਆ। ਸਜੀਵ ਮਤਲਬ ਇਹ ਆਪਾਂ ਨੂੰ ਜਿਹੜੀ ਕਹਾਣੀ ਆ ਉਹ ਅਸਲੀਅਤ ਨਾਲ ਸੰਬੰਧਿਤ ਲੱਗੇ। ਠੀਕ ਆ। ਇਹ ਹੋ ਗਿਆ ਬੇਟਾ ਤੁਹਾਡਾ ਦੂਜਾ ਪੁਆਇੰਟ। ਪਹਿਲਾ ਸੀ ਕਥਾ ਵਸਤੂ, ਦੂਜਾ ਪਾਤਰ ਚਿੱਤਰਨ।
ਹਾਂਜੀ ਬੇਟਾ, ਤੀਸਰਾ ਪੁਆਇੰਟ ਹੈਗਾ ਵਾਰਤਾਲਾਪ। ਠੀਕ ਆ, ਵਾਰਤਾਲਾਪ ਕੀ ਆ? ਉਹਨਾਂ ਦੀ ਆਪਸੀ ਗੱਲਬਾਤ। ਵਾਰਤਾਲਾਪ ਦਾ ਕਹਾਣੀ ਦੇ ਵਿੱਚ ਪ੍ਰਮੁੱਖ ਸਥਾਨ ਹੈ, ਕਿਉਂਕਿ ਕਥਾਨਕ ਦੇ ਵਿਸਥਾਰ ਤੇ ਪਾਤਰ ਚਿੱਤਰਨ ਦਾ ਮੁੱਖ ਆਧਾਰ ਵਾਰਤਾਲਾਪ ਹੀ ਬਣਦੇ ਹਨ। ਵਾਰਤਾਲਾਪ ਚੁਸਤ, ਸੁਭਾਵਿਕ ਤੇ ਪਾਤਰਾਂ ਦੇ ਅਨੁਕੂਲ ਹੋਣੇ ਚਾਹੀਦੇ ਹਨ। ਇਹਨਾਂ ਦਾ ਪਾਤਰਾਂ ਦੀ ਮਨੋਦਸ਼ਾ, ਗੁਣਾਂ, ਔਗੁਣਾਂ, ਸ਼ਖਸੀਅਤ ਅਤੇ ਯੋਗਤਾਵਾਂ ਦੇ ਅਨੁਕੂਲ ਹੋਣਾ ਵੀ ਲਾਜ਼ਮੀ ਹੈ। ਠੀਕ ਹੈ, ਲੰਬੇ ਲੰਬੇ ਵਾਰਤਾਲਾਪ ਨਹੀਂ ਹੋਣੇ ਚਾਹੀਦੇ, ਸੁਸਤ ਗਤੀ ਦਾ ਵਾਤਾਵਰਨ ਨਹੀਂ ਹੋਣਾ ਚਾਹੀਦਾ। ਇਹ ਕਹਾਣੀ ਦੀ ਪ੍ਰਭਾਵਸ਼ੀਲਤਾ ਨੂੰ ਘਟਾਉਂਦੇ ਹਨ। ਅਗਲਾ ਪੁਆਇੰਟ ਹੈਗਾ ਵਾਤਾਵਰਨ। ਠੀਕ ਹੈ ਬੇਟਾ, ਪਹਿਲੇ ਤਿੰਨ ਪੁਆਇੰਟ ਯਾਦ ਹੋ ਗਏ: ਕਥਾ ਵਸਤੂ, ਪਾਤਰ ਚਿੱਤਰਨ, ਵਾਰਤਾਲਾਪ ਤੇ ਚੌਥਾ ਵਾਤਾਵਰਨ। ਕਹਾਣੀ ਵਿੱਚ ਵਾਤਾਵਰਨ ਦੇ ਦ੍ਰਿਸ਼ ਚਿੱਤਰਨ ਦਾ ਵੀ ਆਪਣਾ ਮਹੱਤਵ ਹੈ। ਕਹਾਣੀ ਕਿਉਂਕਿ ਜੀਵਨ ਦੀ ਵਿਸ਼ੇਸ਼ ਘਟਨਾ ਨੂੰ ਪ੍ਰਗਟਾ ਰਹੀ ਹੁੰਦੀ ਆ, ਇਸ ਕਰਕੇ ਉਸੇ ਵਿਸ਼ੇਸ਼ ਘਟਨਾ ਨੂੰ ਸਮੁੱਚੇ ਵਾਤਾਵਰਨ ਦੇ ਚਿੱਤਰਨ ਦੁਆਰਾ ਪੇਸ਼ ਕਰਨ ਨਾਲ ਕਹਾਣੀ ਦੇ ਵਿੱਚ ਯਥਾਰਥਕਤਾ ਤੇ ਸੁਭਾਵਿਕਤਾ ਦੇ ਗੁਣ ਪੈਦਾ ਹੁੰਦੇ ਆ। ਭਾਵ ਕੀ ਆ ਵੀ ਜਿਹੋ ਜਿਹੀ ਘਟਨਾ ਬਿਆਨ ਕਰਨੀ ਆ ਕਹਾਣੀ ਦੇ ਵਿੱਚ ਨਾ, ਉਹਦਾ ਵਾਤਾਵਰਨ ਉਸੇ ਹਿਸਾਬ ਦਾ ਹੋਣਾ ਚਾਹੀਦਾ ਵਾ, ਤਾਂ ਹੀ ਉਹ ਅਸਲੀਅਤ ਦੇ ਨਾਲ ਸੰਬੰਧਿਤ ਲੱਗਦੀ ਆ। ਠੀਕ ਆ, ਅਗਲਾ ਪੁਆਇੰਟ ਹੈਗਾ ਭਾਸ਼ਾ ਅਤੇ ਸ਼ੈਲੀ। ਨੰਬਰ 5, ਭਾਸ਼ਾ ਅਤੇ ਸ਼ੈਲੀ। ਭਾਸ਼ਾ ਅਤੇ ਸ਼ੈਲੀ ਦਾ ਕਹਾਣੀ ਦੀ ਰਚਨਾ 'ਚ ਵਿਸ਼ੇਸ਼ ਮਹੱਤਵ ਹੈ। ਭਾਸ਼ਾ ਅਤੇ ਸ਼ੈਲੀ ਸਾਹਿਤ ਸਿਰਜਣਾ ਦੇ ਪ੍ਰਮੁੱਖ ਸਾਧਨ ਹੁੰਦੇ ਆ। ਠੀਕ ਆ, ਕਿਸੇ ਵੀ ਕਹਾਣੀਕਾਰ ਨੂੰ ਭਾਸ਼ਾ ਦੀ ਤੇ ਸ਼ੈਲੀ ਦੀ ਨੌਲੇਜ ਜ਼ਰੂਰ ਹੋਣੀ ਚਾਹੀਦੀ ਆ। ਕਹਾਣੀਕਾਰ ਕਹਾਣੀ ਦੇ ਵਿਸ਼ੇ ਵਸਤੂ ਦੇ ਅਨੁਸਾਰ ਕਿਸੇ ਵੀ ਸ਼ੈਲੀ ਦੀ ਵਰਤੋਂ ਕਰ ਸਕਦਾ, ਵੀ ਉਹ ਵਿਸ਼ਾ ਦੇਖ ਲੈਂਦਾ ਕਹਾਣੀ ਦਾ ਕਿਹੜਾ ਵਾ, ਉਹਦੇ ਅਨੁਸਾਰ ਸ਼ੈਲੀ ਦੀ ਵਰਤੋਂ ਕਰਦਾ। ਕਹਾਣੀ ਦੀਆਂ ਸ਼ੈਲੀਆਂ ਕਿਹੜੀਆਂ-ਕਿਹੜੀਆਂ? ਕਥਾਤਮਕ ਸ਼ੈਲੀ, ਆਤਮ ਕਥਾ ਸ਼ੈਲੀ, ਪੱਤਰਾਤਮਕ ਸ਼ੈਲੀ, ਵਾਰਤਾਲਾਪ ਸ਼ੈਲੀ, ਡਾਇਰੀ ਸ਼ੈਲੀ। ਠੀਕ ਆ, ਬਹੁਤੇ ਕਹਾਣੀਕਾਰ ਆ ਜਿਹੜੇ ਉਹ ਕਥਾਤਮਕ ਸ਼ੈਲੀ ਦੀ ਵਰਤੋਂ ਕਰਦੇ ਆ। ਬਸ ਤੁਸੀਂ ਇੰਨਾ ਹੀ ਲਿਖ ਸਕਦੇ ਹੋ। ਉਸ ਤੋਂ ਬਾਅਦ ਬੇਟਾ ਲਾਸਟ ਪੁਆਇੰਟ ਹੈਗਾ ਉਦੇਸ਼। ਹਰ ਇੱਕ ਨਿੱਕੀ ਕਹਾਣੀ ਕਿਸੇ ਨਾ ਕਿਸੇ ਉਦੇਸ਼ ਨੂੰ ਮੁੱਖ ਰੱਖ ਕੇ ਲਿਖੀ ਹੁੰਦੀ ਆ। ਹਰ ਇੱਕ ਕਹਾਣੀਕਾਰ ਆਪਣੇ ਉਦੇਸ਼ ਨੂੰ ਕਹਾਣੀ ਦੇ ਪਾਤਰਾਂ ਦੁਆਰਾ ਪੇਸ਼ ਕਰਦਾ ਹੈ। ਅਜੋਕੀਆਂ ਕਹਾਣੀਆਂ ਵਿੱਚ ਆਮ ਕਰਕੇ ਕਿਸੇ ਸੱਚ ਨੂੰ ਦਰਸਾਇਆ ਜਾਂਦਾ ਹੈ। ਠੀਕ ਆ, ਇਹ ਸੱਚ ਜਿਹੜਾ ਮਨੋਵਿਗਿਆਨਕ ਵੀ ਹੋ ਸਕਦਾ, ਠੀਕ ਆ, ਤੇ ਸਮਾਜਿਕ ਵੀ ਹੋ ਸਕਦਾ ਤੇ ਆਰਥਿਕ ਵੀ ਹੋ ਸਕਦਾ। ਮਨੁੱਖੀ ਚਰਿੱਤਰ ਨੂੰ ਕਹਾਣੀ ਵਿੱਚ ਪੇਸ਼ ਕਰਨਾ ਕਹਾਣੀਕਾਰ ਦਾ ਵਿਸ਼ੇਸ਼ ਮੰਤਵ ਹੁੰਦਾ ਹੈ। ਕਹਾਣੀ ਵਿੱਚ ਸੰਪੂਰਨ ਜ਼ਿੰਦਗੀ ਦੀ ਵਿਆਖਿਆ ਨਹੀਂ ਕੀਤੀ ਜਾ ਸਕਦੀ, ਪਰ ਜ਼ਿੰਦਗੀ ਦੇ ਕਿਸੇ ਇੱਕ ਪੱਖ ਉੱਤੇ ਖਾਸ ਦ੍ਰਿਸ਼ਟੀਕੋਣ ਤੋਂ ਚਾਨਣਾ ਪਾਇਆ ਜਾ ਸਕਦਾ ਹੈ। ਠੀਕ ਆ ਬੇਟਾ, ਉਦੇਸ਼ ਜ਼ਰੂਰੀ ਆ। ਜੇ ਉਦੇਸ਼ ਹੋਊਗਾ ਤਾਂ ਹੀ ਉਹ ਕਹਾਣੀ ਲਿਖਣੀ ਜਿਹੜੀ ਆ ਉਹਦੀ ਸਫਲ ਮੰਨੀ ਜਾਊਗੀ। ਸੋ ਬੇਟਾ, ਉਪਰੋਕਤ ਵਿਚਾਰ ਦੇ ਆਧਾਰ ਤੇ ਆਪਾਂ ਕਹਿ ਸਕਦੇ ਹਾਂ ਕਿ ਇੱਕ ਸਫਲ ਕਹਾਣੀ ਵਿੱਚ ਜਿੰਨੇ ਵੀ ਆਪਾਂ ਉਪਰੋਕਤ ਤੱਤ ਪੜ੍ਹੇ ਆ, ਠੀਕ ਆ, ਸਾਰਿਆਂ ਦਾ ਨਿਸ਼ਚਿਤ ਅਨੁਪਾਤ ਦੇ ਵਿੱਚ ਹੋਣਾ ਬਹੁਤ ਜ਼ਰੂਰੀ ਹੈ। ਠੀਕ ਹੈ, ਇਹਨਾਂ ਵਿੱਚੋਂ ਕਿਸੇ ਇੱਕ ਤੱਤ ਦੀ ਅਣਹੋਂਦ ਨਾਲ ਕਹਾਣੀ ਦੀ ਰਚਨਾ ਸੰਭਵ ਨਹੀਂ ਹੋ ਸਕਦੀ। ਥੋੜਾ ਜਿਹਾ ਇਹਦੇ ਇਤਿਹਾਸ ਬਾਰੇ ਬੇਟਾ ਤੁਸੀਂ ਲਿਖ ਦਿਓ, ਜਿੰਨੇ ਵੀ ਤੁਹਾਨੂੰ ਰਾਈਟਰ ਯਾਦ ਹੁੰਦੇ ਆ ਉਹਨਾਂ ਦੇ ਨਾਮ ਜ਼ਰੂਰ ਲਿਖ ਦਿਓ। ਠੀਕ ਆ, ਪੰਜਾਬੀ ਕਹਾਣੀ ਦਾ ਜਨਮ ਬੇਸ਼ੱਕ ਪੱਛਮੀ ਸਾਹਿਤ ਦੇ ਪ੍ਰਭਾਵ ਹੇਠ ਹੋਇਆ, ਪਰੰਤੂ ਇਸ ਨੇ ਕੁਝ ਦਹਾਕਿਆਂ ਵਿੱਚ ਹੀ ਸਿਖਰਾਂ ਛੋਹ ਲਈਆਂ। ਪ੍ਰਿੰਸੀਪਲ ਸੰਤ ਸਿੰਘ ਸੇਖੋਂ, ਪ੍ਰਿੰਸੀਪਲ ਸੁਜਾਨ ਸਿੰਘ, ਕਰਤਾਰ ਸਿੰਘ ਦੁੱਗਲ, ਕੁਲਵੰਤ ਸਿੰਘ ਵਿਰਕ, ਸੰਤੋਖ ਸਿੰਘ ਧੀਰ, ਮੋਹਨ ਭੰਡਾਰੀ ਤੇ ਵਰਿਆਮ ਸੰਧੂ ਪੰਜਾਬੀ ਕਹਾਣੀ ਦੇ ਮੁੱਖ ਉਸਰਈਏ ਹਨ। ਇਸਤਰੀ ਲੇਖਕਾਂ ਦੀ ਜੇ ਗੱਲ ਕਰੀਏ ਬੇਟਾ, ਦਲੀਪ ਕੌਰ ਟਿਵਾਣਾ, ਅਜੀਤ ਕੌਰ ਤੇ ਸੁਖਵੰਤ ਕੌਰ ਦੇ ਨਾਂ ਪ੍ਰਮੁੱਖ ਹਨ। ਠੀਕ ਆ ਬੇਟਾ, ਇਹ ਹੋ ਗਿਆ ਤੁਹਾਡਾ ਕਹਾਣੀ ਵਾਲਾ ਕੁਐਸਚਨ। ਉਮੀਦ ਕਰਦੀ ਹਾਂ ਤੁਹਾਨੂੰ 6 ਦੇ 6 ਜਿਹੜੇ ਤੱਤ ਸੀਗੇ ਇਹਦੇ ਸਮਝ ਆ ਗਏ ਹੋਣਗੇ। ਠੀਕ ਆ ਬੇਟਾ, ਸਟਾਰਟਿੰਗ ਪੁਆਇੰਟ ਜ਼ਰੂਰ ਦੇਖਿਓ, ਉਵੇਂ ਹੀ ਕੁਐਸਚਨ ਦੀ ਇੱਕ ਡਾਇਗਰਾਮ ਵਾਂਗੂ ਬਣਾ ਲਿਓ, ਠੀਕ ਆ, ਤਾਂ ਕਿ ਤੁਹਾਨੂੰ ਈਜ਼ੀਲੀ ਯਾਦ ਹੋ ਜਾਣ, ਨੰਬਰਿੰਗ ਕਰਕੇ ਯਾਦ ਕਰ ਲਿਓ। ਓਕੇ ਬੇਟਾ, ਮਿਲਦੇ ਹਾਂ ਅਗਲੇ ਲੈਕਚਰ ਦੇ ਨਾਲ। ਧੰਨਵਾਦ।